ਇਹ ਜਿਹੜਾ ਵੈਕਸ਼ਨ ਨੋਟਿਸ ਹੈ ਜਿਹੜੇ ਐਮਐਲਏ ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਸ ਵੰਚ ਸਰਕਾਰ ਨੇ ਵੈਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਵੰਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਗਿੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆ ਕੇ ਕੇਸ ਇਸ ਆਲਰੇਡੀ ਪੈਂਡਿੰਗ ਹੈ ਤੇ ਸਵੇਰ ਵਾਸਤੇ ਲੱਗੇ ਹੋਏ ਸਰ ਕਿਹੜੀ ਕਿਹੜੀ ਕਮਿਸ਼ਨ ਮੈਂਬਰ ਕਿਹੜਾ ਸੀਗਾ ਜੀ ਤਾਂ ਮੈਂ ਮੈਡਮ ਪੂਡਾ ਨੇ ਏਸੀਏ ਪੂਡਾ ਇੱਕ ਨਾਲੇ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਹਿਸੀਲਦਾਰ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਅਜੇ ਆਰਡਰਸ ਤੋਂ ਬਾਤ ਹੋਣ ਲੱਗੀ ਇਹ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਲੇ ਪੈਣੀ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਂਸਲ ਕਰ ਦਿੱਤੀ ਗਈ ਹੈ ਲੋਟ ਅਮੈਂਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ कोर्ट ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ ਕਿੰਨੇ ਦਿਨ ਦਾ ਨੋਟਿਸ ਹੈ ਜੀ ਕਿੰਨੇ ਦਿਨ ਦਾ ਨੋਟਿਸ ਹੈ ਵੈਸੇ 3 ਮਹੀਨੇ ਦਾ ਵੈਸੇ ਟਾਈਮ ਹੁੰਦਾ ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ ਜੀ ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ ਕੋਰਟ ਵਿੱਚ ਗਏ ਹਲੇ ਨੋਟਿਸ ਦਾ ਕੋਈ ਟਾਈਮ ਨਹੀਂ ਹੈ ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ ਤੁਸੀਂ ਕਿਵੇਂ ਵੇਖਣੋ ਵਕੀਲ ਸਾਹਿਬ ਕਿਉਂਕਿ ਧਰਮ ਪਤਨੀ ਨੂੰ ਨਜ਼ਰਬੰਦ ਕਰਨਾ ਕਿਉਂ ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਤੇ ਨਜ਼ਰਪੰਦ ਵੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ ਬਾਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰਸ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਰਹੇ ਸੱਚੇ ਮੀਟਿੰਗ ਵੀ ਕੀਤਾ ਗਿਆ ਜੀ ਹਾਊਸ ਅਰੈਸਟ ਕੀ ਉਹ ਕਿੱਥੇ ਨੇ ਕੀਤਾ ਬੇਟਾ ਬੇਟੇ ਨੂੰ ਇਹਨਾਂ ਨੇ ਅਕਿਊਜ਼ ਬਣਾ ਲਿਆ ਹੈ 174 ਨੰਬਰ ਐਫ ਆਈ ਆਰ 'ਚ ਪਰ ਉਹ ਅਜੇ ਨਹੀਂ ਅਰੈਸਟਡ ਨਹੀਂ ਆ ਉਹ ਵੀ ਹਲੇ ਮਤਲਬ ਗ੍ਰਿਫਤ ਤੋਂ ਬਾਹਰ ਹੈ ਉਹ ਵੀ ਗ੍ਰਿਫਤ ਤੋਂ ਬਾਹਰ ਸਰ ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਥਾਲੇ ਵੱਲ ਜਿਸ ਤਰ੍ਹਾਂ ਗੱਲ ਆ ਰਹੀ ਇੱਕ ਕੋਰਟ ਨੇ ਕੀਤੇ ਗਏ ਸਾਡੀ ਜਿਹੜੇ ਸਰਦਾ ਹਰਜੋਤ ਸਿੰਘ ਗਿੱਲ ਦੀ ਕੋਰਟ ਹੈ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀਤਾ ਇੱਕ ਜ਼ਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹਾਂ ਜ਼ਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਬੇਲ ਅਪਲੀਕੇਸ਼ਨ ਫਾਈਲ ਕਰਾਂਗੇ ਫਰਮੀ ਸਿੰਘ ਪਠਾਨ ਮਾਜਰਾ ਨਾਲ ਕੋਈ ਸੰਪਰਕ ਹੋ ਸਕਿਆ ਜੀ ਇਹ ਕਹਿ ਰਹੇ ਨੇ ਕੋਈ ਸੰਪਰਕ ਨਹੀਂ ਹੈ ਤੱਕ ਕਿਸੇ ਦਾ ਸਾਡਾ ਤਾਂ ਹੈ ਨਹੀਂ ਉਹਦਾ ਸੰਪਰਕ ਜੀ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਅੱਗੇ ਕੀਤੀ ਜਾ ਰਹੀ ਹੈ ਕਾਰਵਾਈ ਕਿ ਲੱਗਦਾ ਵੀ ਉਹਨਾਂ ਦੇ ਦੇਖੋ ਨੋਟਿਸ ਕੱਢ ਰਿਹਾ ਜੀ ਕੋਠੀ ਦੀ ਜਿਹੜੀ ਹੈਗੀ ਹੈ ਕੈਨਸਲ ਕਰ ਦਿੱਤੀ ਗਈ ਹੈ ਅਲਾਟਮੈਂਟ ਕੈਨਸਲ ਹੋ ਚੁੱਕੀ ਹੈ ਅਜੇ ਤੱਕ ਤਾਂ ਇਹੀ ਪ੍ਰੋਸੈਸਨ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੇਲ ਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀਆਂ ਠੀਕ ਥੈਂਕ ਯੂ